ਸ੍ਰੀ ਵਾਹਿ ਗੁਰੂ ਜੀ ਵਾਹਿ ਗੁਰੂ ਕਿਨ ਕਾ ਇੱਕ ਜਿਸ ਜੀ ਬਸਾਵੇ ਤਾਂ ਕੀ मां जनी नया कंखी के दर्श तु कर नानकी हुन संग मु ਜੀਨੂ ਤੇਰਿਆਂ ਦੀ ਦਾਰਿਆ ਦੀ ਲੋੜ ਹੈ ਜੀਨੂ ਤੇਰਿਆਂ ਦੀ ਦਾਰਿਆ ਦੀ ਲੋੜ ਹੈ ਉਹਨਾਂ ਸੰਗ ਮੈਨੂੰ ਤਾਰ ਦੇ ਜੀਨੂ ਤੇਰਿਆਂ ਦੀ ਦਾਰਿਆ ਦੀ ਓ ਰਸ ਹੈ ਓ ਨਾ ਸੰਗ ਮੈਨੂੰ ਛਾਰ ਦੇ ਜੀਨੂ ਤੇਰੇ ਆਂ ਦੀਦਾਰ ਆਂਦੀ ਹੋਇਆ ਓ ਨਾ ਸੰਗ ਮੈਨੂੰ ਛਾਰ ਦੇ ਜੀਨੂ ਤੇਰੇ ਆਂ ਦੀਦਾਰ ਆਂਦੀ ਹੋਇਆ ਹੁਨਾ ਸੰਗ ਮੈਨੂੰ ਤਾਰ ਦੇ ਜੀਨੂ ਤੇਰੇ ਆਂ ਦੀਦਾਰ ਆਂਦੀ ਲੋੜ ਐ ਹੁਨਾ ਸੰਗ ਮੈਨੂੰ ਤਾਰ ਦੇ ਜੀਨੂ ਤੇਰੇ ਆਂ ਦੀਦਾਰ ਆਂਦੀ ਲੋੜ ਐ ਹੁਨਾ ਸੰਗ ਮੈਨੂੰ ਤਾਰ ਦੇ ਜੀਨੂ ਤੇਰੇ ਆਂਦੀ ਦਾਰਾਂ ਦੀ ਲੋੜ ਹੈ ਦੀਦਾਰੇ ਗੰਦੀ ਲੋੜ ਇਸ ਗੈ ਉਹਨਾ ਸੰਗ ਮੈਨੂੰ ਤਾਰ ਦੇ ਜੀਨੂ ਤੇਰੇ ਆਂਦੀ ਦਾਰਾਂ ਦੀ ਲੋੜ ਹੈ ਸਾਂਗ ਮੈਨੂੰ ਤਾਰ ਦੇ ਜਿੰਦੂ ਤੇਰੇ ਆਂ ਦੀਦਾਰ ਆਦੀ ਲੋੜ ਕਰ ਉਹਨਾ ਸਾង ਮੈਨੂੰ ਤਾਰ ਦੇ ਜਿੰਦੂ ਤੇਰੇ ਆਂ ਦੀਦਾਰ ਆਦੀ ਲੋੜ ਹੈ ਉਹਨਾ ਸਾង ਮੈਨੂੰ ਤਾਰ ਦੇ ਜਿੰਦੂ ਤੇਰੇ ਆਂ ਦੀਦਾਰ ਆਦੀ ਲੋੜ ਹੈ ਉਹਨਾ ਸੰਗ ਮੈਨੂੰ ਤਾਰ ਦੇ ਜਿੰਨੋਂ ਤੇਰੇ ਆਂ ਦੀ ਦਾਰਿਆਂ ਦੀ ਲੋੜ ਹੈ ਉਹਨਾ ਸੰਗ ਮੈਨੂੰ ਤਾਰ ਦੇ ਮੈਨੂੰ ਛੱਡ ਦੇ ਹੋ ਨਾ ਸੰਗ ਲਈ ਮੈਨੂੰ ਛੱਡ ਦੇ ਹੋ ਨਾ ਸੰਗ ਲਈ ਮੈਨੂੰ ਛੱਡ ਦੇ ਹੋ ਨਾ ਸੰਗ ਲਈ ਮੈਨੂੰ ਛੱਡ ਦੇ ਸੰਗ ਜੀ ਮੈਨੂੰ ਤਾਰ ਦੇ ਇਹੋ ਨਾ ਸੰਗ ਦੀ ਮੈਨੂੰ ਤਾਰ ਦੇ ਉਹ ਨਾ ਸੰਗ ਜੀ ਮੈਨੂੰ ਤਾਰ ਦੇ ਜੀਨੂੰ ਤੇਰੇ ਆਂ ਦੀ ਦਾਰ ਆਂ ਦੀ ਲੋੜ ਹੈ ਤੀ ਤਾਰੇ ਕਾ ਦੀ ਲੋੜ ਹੈ ਕੇ ਨਾ ਸੰਗ ਮੈਨੂੰ ਤਾਰ ਦੇ ਜੀਨੂੰ ਤੇਰੇ ਆਂਦੀ ਦਾਰਿਆਂ ਦੀ ਲੋੜ ਹੈ ਉਹ ਨਾ ਸੰਗ ਮੈਨੂੰ ਤਾਰ ਦੇ ਜੀਨੂੰ ਤੇਰੇ ਆਂਦੀ ਦਾਰਿਆਂ ਦੀ ਲੋੜ ਹੈ ਉਹ ਨਾ ਸੰਗ ਮੈਨੂੰ ਤਾਰ ਦੇ ਜੀਨੂੰ ਤੇਰੇ ਆਂਦੀ ਦਾਰਿਆਂ ਦੀ ਲੋੜ ਹੈ ਉਹਨਾਂ ਸਾંગ ਮੈਨੂੰ ਤਾਰ ਦੇ ਦਿਦਾਰਿਆਂ ਦੀ ਲੋੜ ਹੈ ਉਹਨਾਂ ਸਾંગ ਮੈਨੂੰ ਤਾਰ ਦੇ ਤੇਰੇ ਆਂ ਦਿਦਾਰਿਆਂ ਦੀ ਲੋੜ ਹੈ ਉਹਨਾਂ ਸਾંગ ਮੈਨੂੰ ਤਾਰ ਦੇ ਕਿਨਕਾ ਇੱਕ ਜਿਸ ਜੀਵਸਾਵੇ ਕਾਂਖੀ ਮੈਂ ਮੰਗਨੀ ਨਾ ਆਵੇ ਕਾਂਖੀ ਇੱਕ ਐ ਦਰਸ ਤੋਹਾਰੋ ਨਾਨਕ ਉਨ ਸੰਗ ਮੋਹਿ ਉਧਾਰੋ ਪਰਮ ਸਤ ਗਰਜੋ ਸਤਗੁਰਾਂ ਦੇ ਪਾਵਨ ਚਰਨਾਂ ਵਿੱਚ ਜੁੜ ਬੈਠੀ ਗੁਰੂ ਪਿਆਰੀ ਗੁਰੂ ਸਵਾਰੀ ਸਤਗੁਰ ਜੀ ਦਾ ਖਾਸ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ ਸਵਾਗਤ ਹੈ ਅੱਜ ਆਪਾਂ ਸਾਰੇ ਸ਼ਰੀਰ ਰਲ ਮਿਲ ਕਰਕੇ ਸਤਿ ਪੁਰਖਾਂ ਦੀ ਨਿੱਗੀ ਔਰ ਮਿੱਠੀ ਯਾਦ ਨੂੰ ਸਮਰਪਿਤ ਹੋ ਕਰਕੇ ਮਹਾਪੁਰਖਾਂ ਦੇ ਪਰਪਕਾਰਾਂ ਨੂੰ ਯਾਦ ਕਰਦੇ ਆਂ ਲੇਕ ਸੁਪੁੱਤਰਾਂ ਦਾ ਮਾਣ ਰੱਖਦਿਆਂ ਹੋਇਆ ਆਪਣੇ ਬਾਬਿਆਂ ਦੀਆਂ ਕਥਾ ਕਹਾਣੀਆਂ ਵਿਚਾਰਾਂ ਦੇ ਨਾਲ ਜੁੜਿਆਂ ਸਾਡਾ ਇੱਥੇ ਆਉਣਾ ਆ ਕੇ ਬਹਿਣਾ ਪ੍ਰਵਾਨ ਹੋਵੇ ਕਥਾ ਕੀਰਤਨ ਦੇ ਪ੍ਰਵਾਹ ਚੱਲ ਰਹੇ ਨੇ ਕਿੰਨੇ ਰਬ ਰੰਗੀਆਂ ਰੂਹਾਂ ਦੇ ਪਾਸੋਂ ਆਪ ਜੀ ਨੇ ਗੁਰ ਸ਼ਬਦ ਦੀ ਵਿਚਾਰ ਗੁਰ ਇਤਿਹਾਸ ਦੀ ਵਿਚਾਰ ਸਰਵਣ ਕੀਤੀ ਹੈ ਆਉਣ ਵਾਲੇ ਸਮੇਂ ਦੇ ਵਿੱਚ ਕਿੰਨੇ ਰਬ ਰੰਗੀਆਂ ਰੂਹਾਂ ਨੇ ਆਪ ਜੀ ਨੂੰ ਹਰੀ ਜਸ ਕੀਰਤਨ ਦੁਆਰਾ ਨਿਹਾਲ ਕਰਨਾ ਹੈ ਸੋ ਆਓ ਸਾਡਾ ਇੱਥੇ ਆਉਣਾ ਬਹਿਣਾ ਪ੍ਰਵਾਣ ਹੋਵੇ ਗਾਵੇ ਆ ਸੁਣਿਆ ਪ੍ਰਵਾਣ ਚੜ ਜਾਏ ਗੁਰ ਸ਼ਬਦ ਦੀ ਵਿਚਾਰ ਦਾ ਕਿਣਕਾ ਗੁਰ ਇਤਿਹਾਸ ਦੀ ਵਿਚਾਰ ਦਾ ਕਿਣਕਾ ਮਹਾਪੁਰਖਾਂ ਦੇ ਸੋਹਣੇ ਜੀਵਨ ਦੀ ਵਿਚਾਰ ਦੇ ਵਿੱਚੋਂ ਕਿਨਕਾ ਕਿਤੇ ਸਾਡੇ ਹਿਰਦੇ ਵਿੱਚ ਵਸ ਜਾਵੇ ਸਾਡਾ ਇੱਥੇ ਹੀ ਨਹੀਂ ਸੰਸਾਰ ਤੇ ਆਉਣਾ ਰਹਿਣਾ ਪਰਵਾਣ ਚੜ ਜਾਏਗਾ ਪਤਸ਼ਾਹ ਕਹਿੰਦੇ ਕਿਨਕਾ ਏਕ ਜਿਸ ਜੀਵ ਸਾਵੈ ਕੀ ਹੋਏਗਾ ਤਾਂ ਕਿ ਮਹਿਮਾ ਗਨੀ ਨਾ ਕਾਂਖੀ ਏਕੈ ਦਰਸ਼ ਤੁਹਾਰੋ ਵੈਸੇ ਰੋਜ਼ ਹੀ ਅਰਦਾਸਾਂ ਕਰਦੇ ਹਾਂ ਸਈ ਪਿਆਰੇ ਮੇਲ ਜਿੰਨਾ ਮਿਲਿਆ ਤੇਰਾ ਨਾਮ ਚਿਤਾਵੈ ਮਾਲਕਾ ਉਹਨਾਂ ਦਾ ਮੇਲ ਮਿਲਾਪ ਬਖਸ਼ੀ ਜਿਨ੍ਹਾਂ ਨੂੰ ਮਿਲ ਕੇ ਤੇਰੇ ਦਰ ਘਰ ਨਾਲ ਸਾਂਝ ਬਣ ਜਾਏ ਜਦੋਂ ਕਦੇ ਇਦਾਂ ਦਾ ਸਮਾਂ ਬਣਦਾ ਹੈ ਤੇ ਆਨੰਦ ਚਿੱਤ ਵਿੱਚ ਭਾਵਨਾ ਬਣਾ ਕੇ ਸੰਗਤ ਕਰੀਏ ਭਗਤ ਕਬੀਰ ਸਾਹਿਬ ਦੇ ਜੀਵਨ ਦਾ ਤਜਰਬਾ ਇਹ ਸੰਗਤ ਕਰੀਏ ਸਾਧਕੀ ਕਿਉਂ ਕਰਨੀ ਹੈ ਵੀ ਅੰਤ ਕਰੇ ਨਰਵਾਹ ਸਾਗਤ ਸੰਗ ਨਾ ਕੀਜੀਏ ਜਾਤੇ ਹੋਏ ਬਿਨਾ ਅੰਦਰੋਂ ਅਰਦਾਸ ਕਰੀਏ ਪਾਤਸ਼ਾਹ ਜਿਨ੍ਹਾਂ ਨੂੰ ਤੇਰੇ ਦੀਦਾਰਿਆਂ ਦੀ ਦਰਸ਼ ਦੀ ਲੋੜ ਹੈ ਅਭਲਾਸ਼ਾ ਹੈ ਕਾਂਕਸ਼ਾ ਹੈ ਕਾਂਖੀ ਇਕੈ ਦਰਸ ਤੁਹਾਰੋ ਕਿਰਪਾ ਕਰ ਦਿਓ ਉਹਨਾਂ ਦਾ ਮਿਲਾਪ ਬਖਸ਼ਿਓ ਨਾਨਕ ਹੁਨ ਸੰਗ ਮੋਹੇ ਉਧਾਰੋ ਉਹਨਾਂ ਨੂੰ ਮਿਲ ਕੇ ਸਾਡਾ ਵੀ ਉਧਾਰ ਹੋ ਜਾਏਗਾ ਕਿਰਪਾ ਦੇ ਦਾਤੇ ਸਤਪੁਰਖ ਸ੍ਰੀਮਾਨ ਸੰਤ ਬਾਬਾ ਕਿਰਪਾ ਸਿੰਘ ਮਹਾਰਾਜ ਦੀ ਮੇਰ ਦਾ ਕਿਣਕਾ ਆਤ ਸਤਿਕਾਰਯੋਗ ਸ਼੍ਰੀਮਾਨ ਸੰਤ ਬਾਬਾ ਨਰੈਣ ਸਿੰਘ ਮਹਾਰਾਜ ਨੂੰ ਮਿਲਿਆ ਤੇ ਬਖਸ਼ਿਸ਼ਾਂ ਕਿੱਡੀਆਂ ਕ ਹੋ ਗਈਆਂ ਭਾਵੇਂ ਜੀਵਨ ਦਾ ਲੰਮਾ ਸਮਾਂ ਮੋਨ ਧਾਰ ਕੇ ਰੱਖਿਆ ਪਰ ਉਸ ਮੋਨੀ ਅਵਤਾਰ ਨੇ ਐਸੀ ਕਮਾਈ ਕੀਤੀ ਆਪ ਮੋਨ ਵਿੱਚ ਰਹਿ ਕੇ ਆਪਣੇ ਪਿਆਰਿਆਂ ਨੂੰ ਉਹ ਬਾਝਾਂ ਬਖਸ਼ੀਆਂ ਨੇ ਅੱਜ ਕੁੱਲ ਸੰਸਾਰ ਵਿੱਚ ਗੂੰਜਾਂ ਪੈ ਰਹੀਆਂ ਹਾਜ਼ਰੀ ਭਰ ਕੇ ਗਏ ਆ ਬਾਬਾ ਮਗਰ ਸਿੰਘ ਜੀ ਬਾਬਾ ਧਰਮ ਸਿੰਘ ਜੀ ਬੈਠੇ ਨੇ ਬਾਬਾ ਭਰਪੂਰ ਸਿੰਘ ਜੀ ਕਿੰਨੇ ਸਤਪੁਰਖ ਮੌਜੂਦਾ ਮੁਖੀ ਸੰਤ ਬਾਬਾ ਰਣਜੀਤ ਸਿੰਘ ਜੀ ਉਸ ਮੋਨੀ ਅਵਤਾਰ ਨੇ ਉਹ ਬਾਝਾਂ ਬਖਸ਼ੀਆਂ ਨੇ ਦੇਸ਼ਾਂ ਵਿਦੇਸ਼ਾਂ ਵਿੱਚ ਗੂੰਜਾਂ ਪੈ ਰਹੀਆਂ ਨੇ ਉਹਨਾਂ ਦੀ ਦਇਆ ਦ੍ਰਿਸ਼ਟੀ ਹੋਏ ਅਜ ਬਾਬਾ ਰਣਜੀਤ ਸਿੰਘ ਮਹਾਰਾਜ ਜੀ ਕਿਰਪਾ ਦਾ ਮੇਗ ਵਰਸਾ ਰਹੇ ਨੇ ਆਪ ਜੁੜੇ ਅਤੇ ਸਾਨੂੰ ਜੋੜਨ ਦਾ ਯਤਨ ਕਰ ਰਹੇ ਨੇ ਇਸੇ ਕਰਕੇ ਭਗਤ ਕਬੀਰ ਸਾਹਿਬ ਕਹਿੰਦੇ ਆ ਸਾਧੋ ਦੀ ਸੰਗਤ ਰੱਜ ਕੇ ਕਰੀਏ ਕਿਉਂਕਿ ਰੱਬ ਜਿਨ੍ਹਾਂ ਤੇ ਬਹੁਤਾ ਖੁਸ਼ ਹੁੰਦਾ ਹੈ ਉਹਨਾਂ ਨੂੰ ਸਾਧੂ ਦੀ ਸੰਗਤ ਮਿਲਦੀ ਹੁੰਦੀ ਹੈ ਹਾਂ ਜਿਨ੍ਹਾਂ ਤੇ ਸਾਧੂ ਖੁਸ਼ ਹੋ ਜੇ ਉਹਨਾਂ ਨੂੰ ਰੱਬ ਮਿਲ ਜਾਂਦਾ ਹੁੰਦਾ ਆਖੋ ਸਤਨਾਮ ਵਾਹਿਗੁਰੂ ਉਹਨਾਂ ਨੂੰ ਰੱਬ ਮਿਲ ਜਾਂਦਾ ਹੁੰਦਾ ਹੈ ਤਰਨਾ ਦਲ ਬਾਬਾ ਬਕਾਲਾ ਸਾਹਿਬ ਦੇ ਮੁਖੀ ਸ਼੍ਰੀਮਾਨ ਸੰਤ ਬਾਬਾ ਕੀਰਤਨ ਸਿੰਘ ਜੀ ਮਹਾਰਾਜ ਸਤਿਪੁਰਖਾਂ ਦੀ ਸੰਗਤ ਮਿਲੇ ਉਹ ਕਹਿੰਦੇ ਜੀਵਨ ਵਿੱਚ ਮੈਂ ਇੱਕ ਵਾਰ ਹੀ ਕਥਾ ਸੁਣੀ ਬਸ ਪਹਿਲੀ ਵਾਰ ਜਦੋਂ ਕਥਾ ਸੁਣੀ ਨਾ ਤਾਂ ਪੂਰਿਆਂ ਦੀ ਸੁਣੀ ਸ਼੍ਰੀਮਾਨ ਸੰਤ ਬਾਬਾ ਗੁਰਬਚਨ ਸਿੰਘ ਜੀ ਭਿੰਡਰਾਂ ਵਾਲੇ ਮਹਾਪੁਰਖ ਉਹਨਾਂ ਦੇ ਮੁਖਾਰ ਵਿੰਦ ਚੋਂ ਪਾਵਨ ਬਾਣੀ ਦੇ ਵਚਨ ਸੁਣੇ ਕਥਾ ਕਰਦੇ ਸੀ ਬੀਤ ਜਹ ਬੀਤ ਜਹ ਜਨਮ ਆਕਾਜ ਰੇ ਭਾਵਨਾ ਬਣਾ ਕੇ ਵਚਨ ਸਰਵਣ ਕਰੇ ਉਹ ਬਖਸ਼ਿਸ਼ਾਂ ਦਾ ਕਿਨਕਾ ਐਸਾ ਹਿਰਦੇ ਵਿੱਚ ਵਸਿਆ ਬਚਨ ਐਸੇ ਹਿਰਦੇ ਵਿੱਚ ਬਸੇ ਮਨਾ ਜਿਹੜੇ ਕਾਜ ਵਾਸਤੇ ਸੰਸਾਰ ਵਿੱਚ ਆਇਆ ਤੂੰ ਤਹੇ ਹਜੇ ਅਰੰਭਤਾ ਵੀ ਨਹੀਂ ਕੀਤੀ ਆਖੋ ਸਤਨਾਮ ਸ੍ਰੀ ਵਾਹਿਗੁਰੂ ਜੀਵਨ ਤੇਰਾ ਇਦਾਂ ਹੀ ਬੀਤਦਾ ਜਾ ਰਿਹਾ ਐ ਆਉਦ ਘਟੇ ਦਿਨ ਸਹਿ ਰਹਿਣਾ રે ਮਨ ਗੁਰ ਮਿਲ ਕਾਜ ਸਵਾਰੇ ਜੇ ਜੀਵਨ ਸਫਲ ਬਣਾਉਣੇ ਨੇ ਗੁਰੂ ਨੂੰ ਮਿਲਿਆ ਬਿਨਾ ਜੀਵਨ ਦੇ ਕਾਜ ਸਫਲ ਨਹੀਂ ਹੋਣਗੇ ਕਿਤੇ ਸਾਡਾ ਤੁਹਾਡਾ ਇਦਾਂ ਦੇ ਮਨ ਬਣ ਜਾਏ ਤੈਨੂੰ ਭੇਜਿਆ ਸੀ ਕਰਮ ਕਮਾਉਣ ਵਾਸਤੇ ਤੂੰ ਤਾਂ ਜਗ ਚੰਦਰੇ ਨਾਲ ਚਿੱਤ ਲਾ ਕੇ ਬਹਿ ਗਿਆ ਭੇਜਿਆ ਸੀ ਕਰਮ ਕਮਾਉਣ ਵਾਸਤੇ ਜਗ ਚੰਦਰੇ ਨਾਲ ਚਿੱਤ ਲਾ ਕੇ ਬਹਿ ਗਿਆ ਭੇਜਿਆ ਸੀ ਕਰਮ ਕਮਾਉਣ ਵਾਸਤੇ ਜਗਚੰਦਰੇ ਨੱਚਲਾ ਕੇ ਬਹਿ ਗਿਆ ਤੇਜ ਆਸੀ ਕਰਮ ਕਮਾਉਣ ਵਾਸਤੇ ਜਗਚੰਦਰੇ ਨੱਚਲਾ ਕੇ ਬਹਿ ਗਿਆ ਤੈਨੂੰ ਭੇਜਿਆ ਸੀ ਕਰਮ ਕਮਾਉਣ ਵਾਸਤੇ ਜਗਚੰਦਰੇ ਨੱਚਲਾ ਕੇ ਬਹਿ ਗਿਆ ਤੇਜ ਆਸੀ ਕਰਮ ਕਮਾਉਣ ਵਾਸਤੇ ਜਗਚੰਦਰੇ ਨੱਚਲਾ ਕੇ ਬਹਿ ਗਿਆ ਤੈਨੂੰ ਭੇਜਿਆ ਸੀ ਕਰਮ ਕਮਾਉਣ ਵਾਸਤੇ ਜਗਚੰਦਰੇ ਨਾਲ ਚਿੱਤ ਲਾ ਕੇ ਬਹਿ ਗਿਆ ਵੇਖਿਆ ਸੀ ਕਰਮ ਕਮਾਉਣ ਵਾਸਤੇ ਜਗਚੰਦਰੇ ਨਾਲ ਚਿੱਤ ਲਾ ਕੇ ਬਹਿ ਗਿਆ ਲੋਪੇ ਗਿਆ ਸੀ ਕਰਮ ਕਮਾਉਣ ਵਾਸਤੇ ਜਗਚੰਦਰੇ ਨਾਲ ਚਿੱਤ ਲਾ ਕੇ ਬਹਿ ਗਿਆ ਤੇਜਿਆਸੀ ਕਰਮ ਕਮਾਉਣ ਵਾਸਤੇ ਜਗਚੰਦਰੇ ਨਾਲ ਚਿੱਤ ਲਾ ਕੇ ਬਹਿ ਗਿਆ ਤੇਜਿਆਸੀ ਕਰਮ ਕਮਾਉਣ ਵਾਸਤੇ ਜਗਚੰਦਰੇ ਨਾਲ ਚਿੱਤ ਲਾ ਕੇ ਬਹਿ ਗਿਆ ਤੇਜਿਆਸੀ ਕਰਮ ਕਮਾਉਣ ਵਾਸਤੇ ਜਗਚੰਦਰੇ ਨਾਲ ਚਿੱਤ ਲਾ ਕੇ ਬਹਿ ਗਿਆ ਜਗਚੰਦਰੇ ਨਾਲ ਚਿੱਤ ਲਾ ਕੇ ਬਹਿ ਗਿਆ ਜਗਚੰਦਰੇ ਨਾਲ ਚਿੱਤ ਲਾ ਕੇ ਬਹਿ ਗਿਆ ਜਗਚੰਦਰੇ ਨਾਲ ਜਗਚੰਦਰੇ ਨੱਚ ਤੁਲਾ ਕੇ ਵਹਿ ਗਏ ਜਗਚੰਦਰੇ ਨੱਚ ਤੁਲਾ ਕੇ ਵਹਿ ਗਏ ਜਗਚੰਦਰੇ ਨੱਚ ਤੁਲਾ ਕੇ ਵਹਿ ਗਏ ਜਗਚੰਦਰੇ ਨੱਚ ਤੁਲਾ ਕੇ ਵਹਿ ਗਏਗਾ ਜਗਚੰਦਰੇ ਨੱਚ ਤੁਲਾ ਕੇ ਵਹਿ ਗਏ ਜਗਚੰਦਰੇ ਨੱਚ ਤੁਲਾ ਕੇ ਵਹਿ ਗਏ ਜਗਚੰਦਰੇ ਨੱਚ ਤਲਾ ਕੇ ਵਹਿ ਗਏ ਜਗਚੰਦਰੇ ਨੱਚ ਤਲਾ ਕੇ ਵਹਿ ਗਏ ਜਗਚੰਦਰੇ ਨੱਚ ਤਲਾ ਕੇ ਵਹਿ ਗਏ ਮੈਨੂੰ 베ਜਿਆ ਸੀ ਕਰਮ ਕ ਮੋਹਣ ਵਾਸੇ ਜਗਚੰਦਰੇ ਨੱਚ ਤਲਾ ਕੇ ਵਹਿ ਗਏ 베ਜਿਆ ਸੀ ਕਰਮ ਕ ਮੋਹਣ ਵਾਸੇ ਰਗਚੰਦਰ ਨੇ ਚਿੱਤ ਲਾ ਕੇ ਬਹਿ ਗਿਆ ਤੇ ਉਸੇ ਗਿਆ ਸੀ ਕਰਮ ਕਮਾਉਣ ਵਾਸਤੇ ਜਗਚੰਦਰ ਨੇ ਚਿੱਤ ਲਾ ਕੇ ਬਹਿ ਗਿਆ ਇਹ ਜੀ ਆਸੀ ਕਰਮ ਕਮਾਉਣ ਵਾਸਤੇ ਜਗਚੰਦਰ ਨੇ ਚਿੱਤ ਲਾ ਕੇ ਬਹਿ ਗਿਆ ਤੇ ਜੀ ਆਸੀ ਕਰਮ ਕਮਾਉਣ ਵਾਸਤੇ ਜਗਚੰਦਰ ਨੇ ਚਿੱਤ ਲਾ ਕੇ ਬਹਿ ਗਿਆ ਤੇ ਜੀ ਆਸੀ ਕਰਮ ਕਮਾਉਣ ਵਾਸਤੇ ਜਦ ਚੰਦੇ ਰਾਤ ਚਿਤਲਾ ਕੇ ਵਹਿ ਗਏ ਆਇਆ ਸੁਣਨ ਪੜਨ ਕੋ ਬਾਣੀ ਪਰ ਸਾਡੇ ਬਦ ਕਿਸਮਤੀ ਹੈ ਵੀ ਨਾਮ ਵਿਸਾਰ ਲੱਗੇ ਅਨ ਲਾਲਚ ਬਿਰਥਾ ਜਨਮ ਪ੍ਰਾਣੀ ਇਸੇ ਕਰਕੇ ਭਗਤ ਕਬੀਰ ਸਾਹਿਬ ਕਹਿੰਦੇ ਸਤਪੁਰਖਾਂ ਦੀ ਸੰਗਤ ਕਰਨੀ ਹੈ ਸੰਗਤ ਕਰੀਏ ਸਾਧਕੀ ਕਿਉਂ ਕਰਨੀ ਹੈ ਉਹ ਆਪ ਜਪਦੇ ਨੇ ਤੇ ਸਾਨੂੰ ਜਪਾਉਂਦੇ ਨੇ ਸਤਿ ਬੁਰਖਾਂ ਦਾ ਵਚਨ ਮੰਨਾਂਗੇ ਗੁਰੂ ਦੀ ਕਿਰਪਾ ਹੋ ਜਾਣੀ ਹੈ ਜੇ ਕੋ ਵਚਨ ਕਮਾਵੈ ਸੰਤਨ ਕਾ ਗੁਰ ਪ੍ਰਸਾਦਿ ਤਰੀਏ ਬਾਕੀ ਤੇ ਦੀਨ ਗਵਾਇਆ ਦੁਨੀ ਸਿਉ ਦੁਨੀ ਨਾ ਚਲਨੀ ਸਾਥ ਪਾਏ ਕਹਾੜਾ ਮਾਰਿਆ ਗਾਫਲ ਆਪਣੇ ਹੱਥ ਅੱਜ ਬਾਬਾ ਰਣਜੀਤ ਸਿੰਘ ਜੀ ਆਪਣਾ ਇਹ ਕਰਮ ਕਮਾ ਰਹੇ ਨੇ ਆਪਣੀ ਡਿਊਟੀ ਨਿਭਾ ਰਹੇ ਨੇ ਵੱਡਿਆਂ ਨੇ ਅਸੀਸਾਂ ਦਿੱਤੀਆਂ ਉਹਨਾਂ ਨੇ ਬਾਬਾ ਕਿਰਪਾ ਸਿੰਘ ਮਹਾਰਾਜ ਤੋਂ ਅਸੀਸਾਂ ਲਈਆਂ ਉਹਨਾਂ ਤੇ ਸਤਿਗੁਰਾਂ ਦੀ ਕਿਰਪਾ ਹੋਈ ਹੈ ਲੜੀ ਚੱਲਦੀ ਜਾ ਰਹੀ ਹੈ ਸਾਡੇ ਜੀਵਨ ਦਾ ਇਲਕਸ਼ੀ ਹੈ ਵੀ ਸਤਿਪੁਰਖਾਂ ਦੀ ਸੰਗਤ ਕਰਨੀ ਉਹਨਾਂ ਨੇ ਜਪਣਾ ਤੇ ਸਾਨੂੰ ਜਪਾਉਣਾ ਜੇ ਸਾਡੇ ਹਿਰਦੇ 'ਚ ਕਿਨਕਾ ਵਸ ਜੇ ਜੀਵਨ ਦਾ ਉਧਾਰ ਹੋ ਜਾਣਾ ਹੈ ਸੰਤ ਬਾਬਾ ਕੀਰਤਨ ਸਿੰਘ ਜੀ ਕਹਿਣ ਲੱਗੇ ਕਹਿੰਦੇ ਵਚਨ ਹਿਰਦੇ 'ਚ ਵਸ ਕੇ ਮਨਾ ਜ਼ਿੰਦਗੀ ਲੰਘਦੀ ਜਾ ਰਹੀ ਹੈ ਜਿਹੜਾ ਕੰਮ ਕਰਨ ਵਾਸਤੇ ਆਇਆ ਉਹ ਤਾਂ ਸ਼ੁਰੂ ਵੀ ਨਹੀਂ ਕੀਤਾ ਜੀ ਉਸ ਦਿਨ ਤੋਂ ਲੈ ਕੇ ਇੰਨੇ ਕੁ ਬੰਦਗੇ ਕੀਤੇ ਸੇਵਾ ਔਰ ਸਿਮਰਨ ਨੂੰ ਸਮਰਪਿਤ ਹੋ ਗਏ ਸਾਰਾ ਜੀਵਨ ਹੀ ਲਾ ਦਿੱਤਾ ਫਿਰ ਕਿਨ ਕਾ ਵਸਿਆ ਹਿਰਦੇ ਚ ਬਚਨ ਮਹਾਪੁਰਖਾਂ ਦੇ ਅਵਸਥਾ ਕੀ ਬਣ ਗਏ ਇੱਕ ਦਿਨ ਸੰਤ ਗਿਆਨੀ ਠਾਕੁਰ ਸਿੰਘ ਜੀ ਪਿੰਡ ਰਹਾ ਵਾਲੇ ਮਹਾਪੁਰਖਾਂ ਨੂੰ ਕਹਿੰਦੇ ਕਹਿੰਦੇ ਸਾਡੀ ਜੰਜ ਚੜੋਂਗੇ ਤੁਸੀਂ ਸਾਡੀ ਜੰਜ ਚੜੇਗੀ ਤੁਸੀਂ ਆਓਗੇ ਹੁਣ ਵੇਖਣ ਵਾਲੇ ਹੈਰਾਨ ਨੇ ਵੀ ਸ਼ਾਇਦ ਉਮਰ ਵਡੇਰੀ ਹੋ ਗਈ ਇਹਨਾਂ ਨੂੰ ਇਹ ਨਹੀਂ ਪਤਾ ਕਿੱਦਾਂ ਦੀਆਂ ਗੱਲਾਂ ਕਰਦੇ ਨੇ ਵੀ ਜੰਜ ਚੜੋਂਗੇ ਪਰ ਸਾਧੂ ਰਾਜ ਥੋੜਾ ਦੱਸ ਦਿਆ ਰਮ ਜੀ ਗੱਲਾਂ ਕਰਦੇ ਹੁੰਦੇ ਆ ਵਿਰਲੇ ਨੇ ਜਿਹੜੇ ਸਤਪੁਰਖਾਂ ਦੀ ਰਮ ਜੀ ਪਹਿਚਾਣਦੇ ਨੇ ਉਹਨਾਂ ਦੇ ਕਹਿਣ ਦਾ ਭਾਵ ਸੀ ਵੀ ਜਦੋਂ ਅਸੀਂ ਸੱਚਖੰਡ ਜਾਵਾਂਗੇ ਤੁਸੀਂ ਸ਼ਮੂਲੀਅਤ ਕਰੋਗੇ ਸਾਡੀ ਮਜਲ ਚ ਹਾਜ਼ਰ ਹੋਵੋਗੇ ਤੇ ਰਮ ਜੀ ਪਛਾਨਣ ਵਾਲੇ ਪਹਿਚਾਣ ਜਾਂਦੇ ਨੇ ਬ੍ਰਹਮ ਗਿਆਨੀ ਕੀ ਗਤ ਬ੍ਰਹਮ ਗਿਆਨੀ ਜਾਣੈ ਬਾਬਾ ਠਾਕੁਰ ਸਿੰਘ ਜੀ ਕਹਿੰਦੇ ਕਹਿੰਦੇ ਅਸੀਂ ਨਹੀਂ ਸ਼ਾਮਲ ਹੋ ਸਕਦੇ ਤੇਰੀ ਜੰਝ ਵਿੱਚ ਅਸੀਂ ਨਹੀਂ ਸ਼ਾਮਲ ਹੋ ਸਕਦੇ ਦੇਖਣ ਵਾਲੇ ਹੈਰਾਨ ਨੇ ਨਾ ਸਮਝ ਲੋਕ ਹੈਰਾਨ ਨੇ ਪਰ ਜਦੋਂ ਸੰਤ ਕੀਰਤਨ ਸਿੰਘ ਜੀ ਸੱਚਖੰਡ ਗਏ ਉਹਨਾਂ ਦਿਨਾਂ ਵਿੱਚ ਗਿਆਨੀ ਠਾਕੁਰ ਸਿੰਘ ਜੀ ਅਮਰੀਕਾ ਵਿੱਚ ਬੈਠੇ ਸੀ ਆਖੋ ਸਤ ਨਹੀਂ ਸ਼ਾਮਲ ਹੋ ਸਕੇ ਐਸੀ ਵਸਤਾ ਬਣ ਜਾਂਦੀ ਹੈ ਐਸੀ ਕਿਰਪਾ ਹੋ ਜਾਂਦੀ ਹੈ ਜਿਨ੍ਹਾਂ ਦੇ ਹਿਰਦੇ ਵਿੱਚ ਗੁਰ ਸ਼ਬਦ ਦੀ ਵਿਚਾਰ ਦਾ ਗੁਰ ਇਤਿਹਾਸ ਦੀ ਵਿਚਾਰ ਦਾ ਕਿਨਕਾ ਵਸ ਜਾਏ ਅਸੀਂ ਆਇਆ ਸੰਸਾਰ ਤੇ ਬਾਣੀ ਪੜਨ ਸੁਣਨ ਵਾਸਤੇ ਬੰਦੇ ਬਣਾਇਆ ਮਾਲਕ ਨੇ ਬੰਦਗੀ ਵਾਸਤੇ ਪਰ ਸਾਡੀ ਬਦ ਕਿਸਮਤੀ ਹੈ ਨਾਮ ਵਿਚਾਰ ਲੱਗੇ ਅਨ ਲਾਲਚ ਬਿਰਤਾ ਜਨਮ ਪ੍ਰਾਣੀ ਜੇ ਕਿਤੇ ਕਿਰਪਾ ਹੋ ਗਏ ਮਹਾਪੁਰਖਾਂ ਦੇ ਬਚਨ ਹਿਰਦੇ ਚ ਵਸ ਗਏ ਬਾਬਾ ਪਰਪੂਰ ਸਿੰਘ ਹੋਂ ਜੀ ਐਵੇਂ ਨਹੀਂ ਬਾਹਮਾ ਓਲਾਰ ਓਲਾਲ ਕੇ ਬਾਬਾ ਨਰੈਨ ਸਿੰਘ ਮਹਾਰਾ ਦੀ ਜੈ ਜੈਕਾਰ ਕਰਦੇ ਐਵੇਂ ਨਹੀਂ ਬਾਬਾ ਰਣਜੀਤ ਸਿੰਘ ਜੀ ਆਨੰਦ ਵਿੱਚ ਵੱਡਿਆਂ ਦੀਆਂ ਯਾਦਾਂ ਮਨਾਉਂਦੇ ਕਿਤੇ ਸਾਡੇ ਤੇ ਕਿਰਪਾ ਹੋ ਗਈ ਅਸੀਂ ਵੀ ਆਨੰਦ ਵਿੱਚ ਕਹਾਂਗੇ ਆਓ ਦੋ ਬਚਨ ਸਾਂਝੇ ਕਰਕੇ ਧਾਰਨਾ ਰੂਪ ਦੇ ਵਿੱਚ ਸਮਾਪਤੀ ਹੋਂਜਾਂ ਭੁੱਲਾਂ ਦੀ ਖਿਮਾ ਕਿੰਨੇ ਰਬ ਰੰਗੀਆਂ ਰੂਹਾਂ ਸਟੇ ਤੇ ਸੁਭਾਏ ਮਨ ਨੇ ਬਾਬਾ ਸੰਤੋਖ ਸਿੰਘ ਜੀ ਬੜਾ ਆਨੰਦਮਈ ਕੀਰਤਨ ਕਰਦੇ ਆ ਉਹਨਾਂ ਪਾਸੋਂ ਵੀ ਆਨੰਦ ਲੈਣਾ ਤੇ ਸੰਗਤ ਵਿੱਚ ਬਾਬਾ ਗੁਰਸੇਵਕ ਸਿੰਘ ਜੀ ਹੈਪੀ ਬੈਠੇ ਐ ਬਾਬਾ ਭਰਪੂਰ ਸਿੰਘ ਜੀ ਭਾਈ ਹਰਪ੍ਰੀਤ ਸਿੰਘ ਜੀ ਸਭ ਨੇ ਹਾਜ਼ਰੀ ਭਰਨੀ ਆ ਸਾਰਿਆਂ ਤੋਂ ਲਾਹਾ ਲਈਏ ਕਿਤੇ ਸਾਡਾ ਇੱਥੇ ਆਉਣਾ ਬਹਿਣਾ ਪਰਵਾਣ ਚੜ ਜਾਏਗਾ ਸਾਡੇ ਵੀਰ ਜਸ ਸੇਰਪੁਰੀ ਆ ਜੀ ਜਸਕੀਰਤ ਸਿੰਘ ਉਹ ਲਾਈਵ ਦੀ ਸੇਵਾ ਨਿਭਾ ਰਿਹਾ ਤਪਾਦ ਰਾਜ ਮੁਹਾਲੀ ਚੈਨਲ ਤੋਂ ਲਾਈਵ ਦੀ ਸੇਵਾ ਇੱਥੋਂ ਦੀ ਗੱਲ ਵਿਦੇਸ਼ਾਂ ਤੱਕ ਪਹੁੰਚਾਈ ਜਾ ਰਹੀ ਹੈ ਇਹ ਵੀ ਵੱਡੀ ਸੇਵਾ ਹੈ ਸਮੁੱਚੇ ਰੂਪ ਦੇ ਵਿੱਚ ਸਾਰਿਆਂ ਦਾ ਧੰਨਵਾਦ ਮਹਾਪੁਰਖ ਬਾਬਾ ਰਣਜੀਤ ਸਿੰਘ ਮਹਾਰਾਜ ਜੀ ਦਾ ਧੰਨਵਾਦ ਆਪ ਸੰਗਤ ਦਾ ਧੰਨਵਾਦ ਵੀਰ ਗੁਰਤੇਜ ਸਿੰਘ ਜੀ ਸਟੇ ਸੈਕਟਰੀ ਸਹਿਬਾਨ ਬੜਾ ਪਿਆਰ ਮਾਣ ਸਤਿਕਾਰ ਬਖਸ਼ਦੇ ਨੇ ਗੁਣੀ ਜਨ ਲੋਕਾਂ ਦੀ ਸਟੇਜ ਤੋਂ ਨਮਾਣਿਆਂ ਨੂੰ ਮਾਣ ਬਖਸ਼ਦੇ ਨੇ ਬੜਾ ਧੰਨਵਾਦ ਸਭ ਤੋਂ ਵੱਧ ਧੰਨਵਾਦ ਸਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸਾਹਿਬ ਜੀ ਦਾ ਜਿਨ੍ਹਾਂ ਨੇ ਛਤਰ ਛਾਇਆ ਦਾ ਆਨੰਦ ਵਰਤਾ ਕੇ ਸਾਨੂੰ ਨਿਗੇ ਮਿੱਠੀ ਗੋਦ ਵਿੱਚ ਬਿਠਾਇਆ ਐ ਇਦਾਂ ਹੀ ਮਹਾਰਾਜ ਕਿਰਪਾ ਰੱਖਣਾ ਆਓ ਸਾਰੇ ਮਹਾਪੁਰਖਾਂ ਦੇ ਪਿਆਰ ਵਿੱਚ ਜਿਨ੍ਹਾਂ ਤੇ ਉਹਨਾਂ ਨੇ ਬਖਸ਼ਿਸ਼ਾਂ ਕੀਤੀਆਂ ਉਹ ਅੱਜ ਨਹੀਂ ਸਦੀ ਕਹਿੰਦੇ ਰਹਿਣਗੇ ਬਾਬਾ ਜੀ ਥੋੜੀਆਂ ਅਸੀਂ ਸਾਹਾਂ ਸਨੋ ਤਾਰਿਆ ਤੂੰ ਬਾਬਾ ਜੀ ਥੋੜੀਆਂ ਅਸੀਂ ਸਾਹਾਂ ਸਨੋ ਅਸੀਂ ਸਾਂਸਾਂ ਨੂੰ ਤਾਰਿਆ ਬਾਬਾ ਜੀ ਛੋੜਿਆ ਅਸੀਂ ਸਾਂਸਾਂ ਨੂੰ ਤਾਰਿਆ ਬਾਬਾ ਜੀ ਛੋੜਿਆ ਅਸੀਂ ਸਾਂਸਾਂ ਨੂੰ ਤਾਰਿਆ ਬਾਬਾ ਜੀ ਸੋਡੀਆਂ ਅਸੀਸਾਂ ਸਾਨੂੰ ਤਾਰਿਆ ਉਹਨਾਂ ਦੇ ਮਹਾਪੁਰਖਾਂ ਤੋਂ ਆਨੰਦ ਮਾਣਿਆ ਅਸੀਸਾਂ ਬਖਸ਼ਿਸ਼ਾਂ ਲਈਆਂ ਨੇ ਇਹੀ ਸੱਚੀ ਸੁੱਤੀ ਸ਼ਰਧਾ ਹੋਏਗੀ ਅਕੀਦਤ ਹੋਏਗੀ ਉਹਨਾਂ ਦੇ ਪਰਵਕਾਰਾਂ ਨੂੰ ਹਿਰਦੇ ਚੋਂ ਯਾਦ ਕਰਿਓ ਸਾਰੇ ਪੜੋ ਕੋਈ ਰਸਮਾਂ ਬਾਂਜੀ ਨਾ ਰਹੀਂ ਬਾਬਾ ਜੀ ਓ ਅਸੀਂ ਸਾਸ ਨੂੰ ਤਾਰਿਆ ਬਾਬਾ ਦੀ ਥੋਟਿਆ ਅਸੀਂ ਸਾਸ ਨੂੰ ਅਸੀਸਾ ਸਾਰੂ ਸਾਰੇ ਆ ਬਾਬਾ ਜੀ ਸੋਡਿਆ ਅਸੀਸਾ ਸਾਨੂੰ ਸਾਨੂੰ ਤਾਰਿਆ ਛੋੜਿਆ ਸੀ ਸਾ ਸਾਨੂੰ ਤਾਰਿਆ ਛੋੜਿਆ ਸੀ ਸਾ ਸਾਨੂੰ ਤਾਰਿਆ ਸਾਨੂੰ ਤਾਰਿਆ ਬਾਬਾ ਜੀ ਥੋਡੀਆਂ ਸੀਸਾਂ ਸਾਨੂੰ ਤਾਰਿਆ ਮਾ ਬਾਬੀ ਥੋਡੀਆਂ ਸੀਸਾਂ ਸਾਨੂੰ ਤਾਰਿਆ ਜੀ ਬਾਬਾ ਜੀ ਸਾਜੀ ਸੋਡਿਆ ਆਈ ਸਾਸਾ ਨੂੰ ਤਾਰੇ ਆ ਸੁਆਹ ਇਹਨਿਕ ਹਾਜ਼ਰੀ ਪ੍ਰਵਾਨ ਹੋਇਆਂ ਪੁੱਲਾਂ ਦੀ ਖੀਮਾ ਮਹਾਰਾਜ ਸਭ ਕਿਰਪਾ ਕਰਨ ਸਭ ਦਾ ਗਾਵੇ ਸੁਣਿਆ ਪ੍ਰਵਾਨ ਚੜੇ ਮਹਾਪੁਰਖਾਂ ਦੀਆਂ ਖੁਸ਼ੀਆਂ ਬਖਸ਼ਿਸ਼ਾਂ ਲੈ ਕੇ ਜਾਈਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ